ਆਹ ਵਾਲੇ ਦੋ ਪਹਾੜ, ਇਹਨਾਂ ਦੇ ਵਿਚਾਲੇ ਭਾਖੜਾ ਡੈਮ ਬਣੀ ਵੀ ਆ। ਆਪਾਂ ਹੈਗੇ ਭਾਖੜਾ ਡੈਮ ਝੀਲ 'ਚ। ਦੇਖੋ ਕਿੰਨੀ ਸੋਹਣੀ ਝੀਲ ਬਣੀ ਵੀ ਆ। ਭਾਖੜਾ ਡੈਮ ਤੇਤੀ ਹਜ਼ਾਰ ਕਿਲੋਮੀਟਰ ਸਕੁਅਰ ਕਿਲੋਮੀਟਰ 'ਚ ਬਣੀ ਵੀ ਹੈ। ਤੇਤੀ ਹਜ਼ਾਰ ਸਕੁਅਰ ਕਿਲੋਮੀਟਰ 'ਚ ਬਣੀ ਵੀ ਹੈ, ਤੇਤੀ ਹਜ਼ਾਰ ਏਕੜ 'ਚ, ਤੇਤੀ ਹਜ਼ਾਰ ਏਕੜ 'ਚ, ਸੌਰੀ, ਤੇਤੀ ਹਜ਼ਾਰ ਸਕੁਅਰ ਕਿਲੋਮੀਟਰ ਨਹੀਂ, ਤੇਤੀ ਹਜ਼ਾਰ ਏਕੜ 'ਚ ਬਣੀ ਵੀ ਹੈ ਇਹ। ਤੇ ਆਪਾਂ ਪਹਿਲਾਂ ਇੱਥੇ ਇਹਦੇ ਝੀਲ 'ਚ ਜਾਣ ਲਈ ਪਹਿਲਾਂ ਵੈਰੀਫਿਕੇਸ਼ਨ ਕਰਾਉਣੀ ਪੈਂਦੀ ਹੈ। ਇੱਥੇ ਆ ਵੈਰੀਫਿਕੇਸ਼ਨ ਦਫ਼ਤਰ ਆ, ਆਪਾਂ ਉਹ ਕਰਾ ਲਈ ਵੈਰੀਫਿਕੇਸ਼ਨ। ਆਪਾਂ ਚੱਲਦੇ ਆਪਣੇ ਮੋਟਰਸਾਈਕਲ ਤੇ ਅੱਗੇ।
ਵਾਹਿਗੁਰੂ ਜੀ, ਇਹ ਵੀਡੀਓ ਉਹ ਨਾ ਵੈਰੀਫਿਕੇਸ਼ਨ ਕਰਵਾਉਣੀ ਜ਼ਰੂਰੀ ਹੈ। ਵੈਰੀਫਿਕੇਸ਼ਨ ਦਫ਼ਤਰ ਆ ਭਾਖੜਾ ਡੈਮ ਦਾ। ਜਿਹੜਾ ਵੀ ਬੰਦਾ ਟੂਰਿਸਟ ਜਾਂਦਾ, ਜਿਹੜੇ ਲੋਕਲ ਬੰਦੇ ਆ ਉਹ ਤਾਂ ਇੱਥੇ ਕਰਾਉਂਦੇ ਨਹੀਂ, ਆਪਾਂ ਆਮ ਟੂਰਿਸਟ ਜਿਹੜੇ ਉਹ ਜਾਂਦੇ ਆ, ਉਹ ਇੱਥੇ ਵੈਰੀਫਿਕੇਸ਼ਨ ਕਰਵਾਉਣੀ ਜ਼ਰੂਰੀ ਹੈ। ਕਈ ਵਾਰੀ ਕੋਈ ਹਾਦਸਾ ਹੋ ਜੇ, ਇਹ ਚੀਜ਼ ਜ਼ਰੂਰੀ ਹੈਗੀ। ਗੋਬਿੰਦ ਸਾਗਰ ਝੀਲ ਦੀ ਵੈਰੀਫਿਕੇਸ਼ਨ ਹੈ ਇਹ। ਜਿਹੜੇ ਲੋਕਲ ਆ ਉਹ ਬੰਦੇ ਨਹੀਂ ਕਰਵਾਉਂਦੇ, ਕਈ ਵਾਰੀ ਕਿਸ਼ਤੀ ਵਾਲਾ ਕੋਈ ਬੰਦਾ ਧੱਕਾ ਕਰ ਲੈਂਦਾ ਆਪਣੇ ਨਾਲ ਟੂਰਿਸਟ। ਲਓ ਜੀ, ਆਪਾਂ ਪਹੁੰਚ ਗਏ ਭਾਖੜਾ ਨੇ ਗੋਬਿੰਦ ਸਾਗਰ ਝੀਲ ਦੇ, ਭਾਖੜਾ ਡੈਮ ਕਹਿ ਸਕਦੇ ਆਪਾਂ ਨੂੰ। ਗੋਬਿੰਦ ਸਾਗਰ ਤੇ ਝੀਲ ਦੇ ਵਿੱਚ ਪਹੁੰਚ ਗਏ। ਇਹ ਤੋਂ ਬਾਅਦ ਚੱਲਦੇ ਆਪਾਂ ਗੋਬਿੰਦ ਸਾਗਰ ਦੇ ਅੰਦਰ। ਦੇਖੋ ਨਜ਼ਾਰਾ, ਦੇਖੋ ਕਿੰਨਾ ਸੋਹਣਾ ਖੂਬਸੂਰਤ ਜਗ੍ਹਾ। ਪੰਜਾਬ 'ਚ ਵੀ ਦੇਖਣ ਵਾਲੀਆਂ ਬਹੁਤ ਜਗ੍ਹਾ ਹੈਗੀਆਂ, ਆਪਾਂ ਬਾਹਰ ਨੂੰ ਭੱਜਦੇ ਹਾਂ। ਪੰਜਾਬ 'ਚ ਵੀ ਦੇਖਣ ਵਾਲੀਆਂ, ਜਿਵੇਂ ਘੁੰਮਣ ਫਿਰਨ ਵਾਲੇ ਬਹੁਤ ਸੋਹਣੀਆਂ ਸੋਹਣੀਆਂ ਜਗ੍ਹਾ ਹੈਗੀਆਂ। ਦੇਖੋ ਕਿੰਨਾ ਸਾਫ਼ ਸਾਫ਼ ਪਾਣੀ ਹੈ ਝੀਲ 'ਚ, ਕਰੋ ਚੈੱਕ। ਦੇਖੋ ਦੇਖੋ ਕਿੰਨਾ ਸਾਫ਼, ਬਹੁਤ ਵੱਡੀ ਝੀਲ ਆ, ਉਹ ਤੱਕ ਵੱਡੀ ਆ। ਇਹਦੇ ਵਿੱਚ ਕਿਸ਼ਤੀਆਂ ਫਿਰਦੀਆਂ, ਤੁਹਾਨੂੰ ਵੀਡੀਓ 'ਚ ਨਹੀਂ ਦੀਂਹਦੀਆਂ, ਦਿਖਾਉਂਦੇ ਤੁਹਾਨੂੰ ਜ਼ੂਮ ਕਰਕੇ ਥੋੜ੍ਹਾ ਜਿਹਾ। ਕਿਸ਼ਤੀਆਂ ਫਿਰਦੀਆਂ ਇਹਦੇ ਵਿੱਚ, ਜਿਵੇਂ ਕਿਰਾਏ ਵਾਲੀਆਂ ਬੋਟ ਉਹ ਫਿਰਦੇ ਸਾਰੇ। ਉੱਧਰ ਦੀ ਚੱਲਦੇ ਆ, ਉੱਥੋਂ ਦੀ ਐਂਟਰੀ ਪੁਆਇੰਟ ਆ ਇਹਦੇ। ਜੋ ਖੜ੍ਹਾ ਆਪਣਾ ਮੋਟਰਸਾਈਕਲ, ਆਪਾਂ ਚੱਲਦੇ ਹਾਂ ਉੱਥੋਂ ਦੀ। ਪਹਿਲਾਂ ਤਾਂ ਖਾਣਾ ਪਾਣੀ ਖਾਂਦੇ ਹਾਂ, ਖਾਣਾ ਪਾਣੀ ਛਕ ਕੇ ਫਿਰ ਚੱਲਦੇ ਹਾਂ ਅੱਗੇ। ਤੁਹਾਨੂੰ ਬਲੌਗ ਕੰਟੀਨਿਊ ਦਿਖਾਉਣੇ ਆ, ਕਰੋ ਚੈੱਕ। ਇੱਥੇ ਬੋਟਿੰਗ ਪੁਆਇੰਟ ਨੇ, ਇੱਥੇ ਖਾਣ ਪੀਣ ਵਾਲੇ ਸਟਾਕ ਲੱਗੇ ਹੋਏ ਆਪਣਾ ਵੈਸ਼ਨੂੰ ਢਾਬਾ, ਪਰੌਂਠਾ ਵਗੈਰਾ ਹੋਰ ਇੱਦਾਂ। ਲਓ ਜੀ, ਆਹ ਬਾਈ ਆਇਆ ਸੀ ਰੋਪੜ ਤੋਂ, ਇਹ ਆਪਣੇ ਨਾਲ ਟਿਕਟ ਕਰਾਈ ਇਹਨੇ, ਆਹ ਬਾਈ ਪੱਗ ਵਾਲਾ। ਅਤੇ ਇਹ ਕਹਿੰਦਾ ਵੀ ਆਪਾਂ ਮੈਂ ਵੀ ਪਹਿਲਾਂ ਕਹਿੰਦਾ ਕਹਿੰਦਾ ਪਹਿਲੀ ਵਾਰੀ ਆਇਆ, ਆਪਾਂ ਸਾਰੇ ਦੋਨੇ ਇਕੱਠੇ ਚੱਲਾਂਗੇ। ਮੈਂ ਬਾਈ ਮੈਂ ਵੀ ਪਹਿਲੀ ਵਾਰੀ ਆਇਆ, ਇਹਦੇ ਨਾਲ ਗੱਲਬਾਤ ਕਰਦੇ ਹਾਂ। ਅਤੇ ਚਲੋ ਆਪਾਂ ਚੱਲਦੇ ਹਾਂ ਅੱਗੇ। ਅਤੇ ਥੋੜ੍ਹਾ ਜਿਹਾ ਬੱਚਿਆਂ ਦਾ ਸੰਕੋਚ ਕਰੇ, ਬੱਚਿਆਂ ਕਰਕੇ ਉਹ ਥੋੜ੍ਹਾ ਜਿਹਾ ਡਰ ਜਿਹੇ ਵਾਲਾ ਮਾਹੌਲ ਆ ਨਾ, ਪਰ ਬਾਹਲਾ ਡਰ ਵਾਲਾ ਨਹੀਂ ਇੱਦਾਂ ਕੋਈ ਗੱਲ ਨਹੀਂ ਵੀ ਕਈ ਵਾਰੀ ਬੱਚੇ ਸ਼ਰਾਰਤ ਕਰ ਜਾਂਦੇ ਮਾੜਾ ਮੋਟਾ। ਝੀਲ ਬਹੁਤ ਡੂੰਘੀ ਹੈ ਇਹ ਝੀਲ, ਗੋਬਿੰਦ ਸਾਗਰ ਝੀਲ।
ਬਹੁਤ ਜ਼ਿਆਦਾ ਪਾਣੀ ਆ ਇਹ 'ਚ, ਬਹੁਤ ਇੱਦਾਂ ਹੀ ਲੱਗਦਾ ਜਿਵੇਂ ਆਪਾਂ ਸਮੁੰਦਰ ਦੇ ਕੰਢੇ ਵੀ ਨਹੀਂ ਪਹੁੰਚ ਕੇ ਕਿਸੇ ਦੇ, ਇੱਦਾਂ ਸਮੁੰਦਰ ਦੇ ਕੰਢੇ। ਉਹ ਥੱਲੇ ਬੋਟ ਖੜ੍ਹੀਆਂ ਅਤੇ ਉਹ ਸੁਣ ਆਉਂਦੀ ਆ ਬੋਟ ਸਮੁੰਦਰ 'ਚ, ਬਾਹਲੇ ਟਾਈਮ ਦੀ ਬੋਟ ਇੱਧਰ ਨੂੰ ਆਈ ਜਾਂਦੀ ਆ।
ਲਓ ਜੀ, ਇੱਥੇ ਚੈੱਕ ਕਰੋ, ਇੱਥੇ ਬੋਟਾਂ ਦਾ ਜਿਹੜੇ ਆਹ ਕਿਸ਼ਤੀਆਂ ਕਹਿ ਲਓ ਆਪਾਂ ਆਪਾਂ ਬੋਟ ਕਹਿ ਦਿੰਦੇ ਹਾਂ, ਇਹਨਾਂ ਦੇ ਟਾਈਮ ਟੇਬਲ ਅਤੇ ਟਾਈਮ ਅਤੇ ਰੇਟ ਲਿਖੇ ਹੋਏ ਇਹਨਾਂ ਦੇ। ਜੇ ਆਹ ਦੇਖੋ, ਸ਼ਾਮ ਤੱਕ, ਸਵੇਰ ਤੋਂ ਸ਼ਾਮ ਤੱਕ, ਸੇ ਸ਼ਾਮ ਨੂੰ ਪੰਜ ਵਜੇ ਤੱਕ ਬੰਦ ਹੁੰਦੀਆਂ, ਜਿੰਨਾ ਟਾਈਮ ਦੇਣਾ ਉਨਾ ਟਾਈਮ ਹੀ ਰਹਿੰਦੀਆਂ, ਉਦੋਂ ਬਾਅਦ ਬੰਦ ਹੋ ਜਾਂਦੀਆਂ। ਉਹ ਖੜ੍ਹੀਆਂ ਥੱਲੇ ਕਿਸ਼ਤੀਆਂ ਆਪਣੀਆਂ, ਚੱਲਦੇ ਹਾਂ ਆਪਣਾ ਥੱਲੇ ਅਤੇ ਕਰਾਓ ਚੈੱਕ। ਕਿੰਨਾ ਬਹੁਤ ਸੋਹਣਾ ਚੀਜ਼ ਆ। ਇੱਥੇ ਵੀਡੀਓ 'ਚ ਘੱਟ ਵਧੀਆ ਲੱਗਦਾ ਹੋਊ ਅਤੇ ਇੱਥੇ ਆ ਕੇ ਇੱਦਾਂ ਹੀ ਲੱਗਦਾ। ਉਹ ਆਉਂਦੀ ਕਿਸ਼ਤੀ, ਕਦੋਂ ਕਿੰਨੇ ਟਾਈਮ ਦੀ ਉਹ ਕਿਸ਼ਤੀ ਆਈ ਜਾਂਦੀ ਆ ਇੱਧਰ ਨੂੰ, ਬਹੁਤ ਜ਼ਿਆਦਾ ਲੰਬਾ ਗਾ, ਇੱਧਰ ਲੱਗਦਾ ਸਮੁੰਦਰ ਹੀ ਆ, ਵਿਸ਼ਾਲ ਸਮੁੰਦਰ ਹੀ ਆ। ਲਓ ਜੀ, ਇੱਕ ਹੋਰ ਆ ਗਿਆ ਵੈਸ਼ਨੂੰ ਢਾਬਾ। ਇੱਥੇ ਖਾਣ ਪੀਣ ਵਾਲੀਆਂ ਚੀਜ਼ਾਂ ਕੁਛ ਵੀ ਖਾ ਸਕਦੇ ਤੁਸੀਂ ਖਾਣ ਪੀਣ ਨੂੰ। ਜੇ ਕਿਸੇ ਬੰਦੇ ਨੇ ਚਾਹ ਪਾਣੀ, ਰੋਟੀ ਪਾਣੀ, ਪ੍ਰਸ਼ਾਦਾ ਛਕਣਾ, ਉਹ ਵੀ ਛਕ ਸਕਦਾ ਇੱਥੇ ਬਹਿ ਕੇ। ਅਤੇ ਇੱਥੇ ਬਹਿ ਕੇ ਨਜ਼ਾਰਾ ਹੀ ਬਹੁਤ ਆਉਂਦਾ ਇਹ ਚੀਜ਼ ਦੇਖਣ ਨੂੰ। ਉਹ ਆਹ ਬੋਟ ਆ ਜੀ, ਇਹ ਪੰਜ ਸੌ ਰੁਪਈਏ 'ਚ ਪੰਦਰਾਂ ਮਿੰਟਾਂ ਲਈ ਇਹਦੇ ਝੀਲ ਦੇ ਵਿੱਚ ਗੇੜਾ ਦਵਾਉਂਦੀ ਆ। ਇਹ ਜਮਾਂ ਮੰਨ ਲਓ ਵੀ ਉਹ ਜਿੱਥੇ ਡੈਮ ਬਣਿਆ ਹੋਇਆ ਉੱਥੇ ਤੱਕ ਲੈ ਜਾਂਦੀ ਆ ਇਹ ਝੀਲ। ਅਤੇ ਉੱਦੋਂ ਬਾਅਦ ਉਹ ਬੋਟ ਆ ਗਈ। ਅਤੇ ਜਿਹੜੀ ਆਹ ਝੀਲ ਆ, ਇਹ ਬਾਲਕ ਨਾਥ, ਬਾਬਾ ਬਾਲਕ ਨਾਥ ਜਾਂਦੀ ਆ। ਅਤੇ ਇਹ ਤੀਹ ਰੁਪਈਏ ਕਿਰਾਇਆ ਇਹਦਾ ਇੱਕ ਪਾਸੇ ਦਾ ਜਾਣ ਜਾਣ ਦਾ। ਅਤੇ ਆਹ ਆਪਾਂ ਇਹ 'ਚ ਜਾਂਦੇ ਹਾਂ ਤੀਹ ਰੁਪਈਏ 'ਚ। ਅਤੇ ਕਰਾਉਣੇ ਤੁਹਾਨੂੰ ਚੈੱਕ ਵੀਡੀਓ ਅੱਗੇ, ਦੇਖੋ ਕਰੋ ਚੈੱਕ। ਉਹ ਆ ਗਈ ਬੋਟ, ਆਪਾਂ ਇਹ 'ਚ ਚੱਲਾਂਗੇ ਜੀ, ਤਿਆਰੀ ਹੈ ਇਹਦੀ ਬੋਟ ਦੀ। ਲਓ ਜੀ, ਆਪਾਂ ਬਹਿ ਗਏ ਬੋਟ 'ਚ ਹੁਣ, ਕਰਾਓ ਵੀਡੀਓ ਚੈੱਕ। ਦੇਖੋ ਬੈਠਣ ਲੱਗਿਆ ਬੋਟ 'ਚ, ਬਹਿਣਾ ਬੋਟ 'ਚ। ਇਹ ਤਾਂ ਤੀਹ ਰੁਪਏ ਕਿਰਾਇਆ, ਬਹੁਤ ਜਾਣੇ ਆ, ਕੋਈ ਐਡੀ ਘਬਰਾਉਣ ਵਾਲੀ ਲੋੜ ਨਹੀਂ। ਲਓ ਬਾਈ ਨੇ ਕਰਤਾ ਸਟਾਰਟ। ਲਓ ਜੀ, ਆਪਾਂ ਚੱਲੇ ਹਾਂ ਹੁਣ ਗੋਬਿੰਦ ਸਾਗਰ ਝੀਲ 'ਚ। ਦੇਖੋ ਕਰੋ ਚੈੱਕ, ਉਹ ਉੱਥੋਂ ਬੈਠੇ ਸੀ, ਉਹ ਆਪਣਾ ਬੋਟਿੰਗ ਪੁਆਇੰਟ ਆ, ਉੱਥੋਂ ਬੈਠੇ ਸੀ। ਹੁਣ ਬਾਈ ਨੇ ਕਰਤਾ ਸਟਾਰਟ, ਲੱਗਿਆ ਸਟਾਰਟ ਕਰਨ। ਦੇਖੋ ਆਹ ਜਨਰੇਟਰ ਰੱਖਿਆ ਹੋਇਆ, ਜਨਰੇਟਰ ਸਟਾਰਟ ਕਰਤਾ। ਪਾਣੀ ਦੇਖੋ ਜੀ, ਜਿਵੇਂ ਆਪਣੇ ਘਰਾਂ 'ਚ ਪਾਣੀ ਪੀਣ ਵਾਲਾ ਹੁੰਦਾ, ਤਾਂ ਜਮਾਂ ਬਿਲਕੁਲ ਸਾਫ਼ ਪਿਆ ਪਾਣੀ।
ਲਓ ਜੀ, ਆਪਾਂ ਪਹੁੰਚ ਗਏ। ਜਿ- ਜਿਨ੍ਹਾਂ ਨੇ ਬਾਬਾ ਬਾਲਕ ਨਾਥ ਜਾਣਾ, ਉਹ ਇੱਥੇ ਜਾਣਾ। ਆਪਾਂ ਆਏ ਸੀ ਆਹ ਬੋਟ 'ਚ, ਆਪਾਂ ਉਹ ਦੂਜੀ ਬੋਟ 'ਚ ਜਾਣਾ। ਜਿਨ੍ਹਾਂ ਨੇ ਬਾਬਾ ਬਾਲਕ ਨਾਥ ਜਾਣਾ, ਉਹ ਇੱਧਰ ਜਾਂਦੇ। ਹਵਾਈਆਂ ਨੇ ਜਾਣਾ, ਹਵਾਈ ਨੇ ਜਾਣਾ, ਜਿਹੜਾ ਪੱਗ ਵਾਲਾ ਆਪਣੇ ਨਾਲ ਆਇਆ ਸੀ ਪਹਿਲਾਂ। ਲਓ ਜੀ, ਆਪਾਂ ਆਪਣਾ ਸਫ਼ਰ ਵਾਪਸੀ ਦਾ ਸ਼ੁਰੂ ਕਰਦੇ ਹਾਂ। ਆਪਾਂ ਇੱਧਰੋਂ ਆਏ ਸੀ, ਇੱਧਰ ਜਾਣਾ ਅਤੇ ਉਹ ਜਿਹੜੇ ਦੋਨੇ ਪਹਾੜ ਆ, ਉਹਨਾਂ ਦੇ ਵਿਚਾਲੇ ਬਣਿਆ ਹੋਇਆ ਭਾਖੜਾ ਡੈਮ ਬੰਨ੍ਹ, ਉਹਨਾਂ ਦੇ ਵਿਚਾਲੇ ਬਣਿਆ ਹੋਇਆ ਉਹ।